ਹਾਂਜੀ ਮੇਰੇ ਵੀਰੋ, ਸਵਾਗਤ ਹੈ ਜੀ ਸਾਡੇ ਵਲੌਗ ਦੇ ਵਿੱਚ। ਧਰਮਾ ਸਿੱਧੂ ਕਹਿੰਦੇ ਫੇਰ ਅੱਜ ਆ ਗਿਆ ਤੇ ਅਸੀਂ ਅੱਜ ਕਹਿੰਦੇ ਮੇਰੇ ਵੀਰੋ ਹਰਪ੍ਰੀਤ ਭਾਜੀ ਕੋਲੇ ਚੱਲੇ ਆ ਤੇ ਦਿਖਾਵਾਂਗੇ ਤੁਹਾਨੂੰ ਬੱਚੇ ਛੱਚੇ। ਬਾਕੀ ਧਰਮਾ ਸਿੱਧੂ ਦੀ ਜ਼ਬਾਨੀ ਸੁਣੋ, ਦੱਸੋ ਭਾਜੀ।
ਹਾਂ, ਬੱਚੇ ਬੁੱਚੇ ਦਿਖਾ ਦਵਾਂਗੇ ਤੁਹਾਨੂੰ ਯਾਰ, ਦੇਖਦੇ ਆ। ਠੀਕ ਆ, ਆਪਾਂ ਜਾਂਦੇ ਆ, ਕਢਾਏ ਸੀਗੇ ਬੱਚੇ, ਕਢਾਏ ਸੀ ਤੇ
ਤੇ ਬਾਕੀ ਇੱਕ ਉਹ ਮਿਰਚੀ ਕੁੱਕੜ ਜਿਹੜਾ ਆਪਣਾ ਉਹਦੇ ਕਢਾਇਆ ਬਾਈ, ਤੇ ਉਹਦੇ ਦਿਖਾਵਾਂਗੇ ਤੁਹਾਨੂੰ।
ਉਹਦੇ ਕਢਾਏ ਆ, ਉਹਦੇ ਦਿਖਾਵਾਂਗੇ ਹੁਣ।
ਬੱਚੇ ਦਾ ਪੰਜ ਸੱਤ ਹੀ ਨਿਕਲਿਆ ਯਾਰ, ਕੁਛ ਮਰ ਮੁਰ ਗਏ ਤੇ ਦੋ ਮੁਰਗੀਆਂ ਦੇ ਕਢਾਏ ਸੀ, ਇੱਕ ਨੇ ਦੋ ਇੱਕ ਨੇ ਤਿੰਨ ਕੱਢਿਆ ਕਹਿੰਦਾ। ਬਾਕੀ ਤੁਹਾਨੂੰ ਦਿਖਾਉਣੇ ਆ ਜਾ ਕੇ।
ਹੂੰ
ਆ ਗਏ ਆਪਾਂ, ਪਹੁੰਚ ਗਏ ਹਰਪ੍ਰੀਤ ਭਾਜੀ ਕੋਲੇ ਵੀ। ਤੇ ਪਤਾ ਨਹੀਂ ਕਿੱਥੇ ਭਰਾ, ਫੋਨ ਫੋਨ ਕਰਕੇ ਬੁਲਾਉਣੇ ਪੈਂਦੇ ਆ ਨਾ, ਬਿਜ਼ੀ ਬੰਦੇ ਆ ਉਹ। ਤੇ ਬਾਕੀ ਚਲੋ ਮਿਲਦੇ ਆ ਫਿਰ ਤੁਹਾਨੂੰ। ਲਓ ਮੇਰੇ ਵੀਰੋ, ਹੁਣ ਅਸੀਂ ਪਹੁੰਚ ਚੁੱਕੇ ਆ ਹਰਪ੍ਰੀਤ ਭਾਜੀ ਕੋਲੇ ਤੇ ਅੰਦਰ ਵੜਿਆ ਬੈਠਾ ਹੈ।
ਕਹਿੰਦੇ ਕਿੱਥੇ, ਕਹਿੰਦੇ ਕਿੱਥੇ, ਕਹਿੰਦੇ ਘਰ ਦਾ ਕੰਮ ਕਰੀ ਜਾਂਦਾ ਸੀ, ਅੱਜ ਫੜ ਲਿਆ ਮੁੰਡਾ,
ਕਹਿੰਦੇ ਅੱਜ ਤਾਂ ਕਹਿੰਦੇ ਮੇਰੇ ਵੀਰੋ ਕਹਿੰਦੇ ਪੋਚੇ ਲਾਈ ਜਾਂਦਾ ਜੀ ਫਿਰ ਆਪਣਾ, ਪੋਚੇ ਲਾਉਂਦਾ ਲਾਉਂਦਾ ਦੱਬ ਲਿਆ।
ਅੱਜ ਫੜ ਲਿਆ, ਫੜ ਲਿਆ, ਆਪਾਂ ਉੱਤੇ ਉੱਤੇ ਆ ਗਏ ਅੱਜ। ਹਾਂ ਆ
ਆ ਰਿਹਾ ਸੀ ਤੁਹਾਡੇ ਵਾਸਤੇ, ਮੈਂ ਕਿਹਾ
ਆਹ ਦੇਖੋ ਬਾਈ, ਪਹੁੰਚ ਗਏ ਭਾਜੀ ਅਸੀਂ ਭਾਜੀ ਕੋਲੇ।
ਇੰਨੇ ਧੰਨਵਾਦ।
ਉਸਤਾਦ ਸਾਹਿਬ ਪਹੁੰਚ ਰਹੇ ਆ ਤੇ ਚਾਹ ਚੂ ਬਣਾਈਏ।
ਕੀ ਹਾਲ ਚਾਲ? ਨਹੀਂ ਯਾਰ ਉਸਤਾਦ ਤਾਂ ਕਹਿਣਾ ਨਾ ਵੀ।
ਹਾਂ, ਅਸੀਂ ਤਾਂ ਤਾਂ ਕਾਹਦੇ
ਤੇ ਬਾਕੀ ਅੱਜ ਤੁਹਾਨੂੰ ਬਈ ਹੁਣ ਅਸੀਂ ਦਿਖਾਵਾਂਗੇ ਬੱਚੇ, ਬੱਚੇ, ਮੁਰਗੇ, ਮੁਰਗੀਆਂ, ਬਹੁਤ ਜਾਨਵਰ ਦਿਖਾਵਾਂਗੇ ਅੱਜ ਬਾਈ ਤੁਹਾਨੂੰ ਅਸੀਂ।
ਖੜ ਜਾ ਭਲਾ, ਚਾਹ ਚੂ ਪੀਓ।
ਤੇ ਧਰਮਾ ਸਿੱਧੂ ਦੱਸੋ ਨਾ ਮਾੜਾ ਜਿਹਾ, ਦੱਸੋ ਨਾ, ਚਾਹ ਚੂ ਪੀ ਕੇ ਫੇਰ ਦਿਖਾਵਾਂਗੇ ਤੁਹਾਨੂੰ।
ਇੱਕ ਆ ਬੈਠਾ ਬੱਚਾ ਸਾਡਾ। ਹਾਂ, ਦਿਖਾਉਣੇ, ਚਾਹ ਚੂ ਪੀ ਲਈਏ ਯਾਰ, ਗਰਮ ਗਰਮ ਕਰੀਏ ਸਰੀਰ।
ਆਜੋ ਪਈਆਂ।
ਸੋ ਹਾਂਜੀ ਮੇਰੇ ਵੀਰੋ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਬੱਚੇ ਤੇ ਜਾਨਵਰ ਵੀ ਦਿਖਾਵਾਂਗੇ, ਬਾਕੀ ਕੁੱਕੜ ਵੀ। ਤੇ ਆਹ ਦੇਖੋ ਬਾਈ, ਢੱਕ ਰੱਖਿਆ ਸੀ ਸਾਰੇ ਪਿੰਜਰੇ ਪੁੰਜਰੇ, ਇਹ ਨਾ ਪਿੰਜਰੇ ਦੁਬਾਰੇ ਪਾਉਣੇ ਆ ਯਾਰ ਬਾਈ, ਤਾਂ ਕਰਕੇ ਢਕੇ ਹੋਏ ਆ। ਤੇ ਬਾਕੀ ਕੁੱਕੜ ਵੀ ਆਹ ਦੇਖ ਲਓ ਵਿੱਚ ਫਿਰਦੇ ਆਪਣੇ ਕੋਲ, ਦੋ ਤਿੰਨ ਜੋੜੇ ਇੱਧਰ ਆ, ਇੱਕ ਜੋੜਾ ਉੱਧਰ ਬੰਦ ਕਰੀ ਬੈਠੇ ਆ। ਇੱਥੇ ਬਈ ਕੁੱਕੜ ਤਿਆਰ ਵਾ, ਜਿਹੜੇ ਤਿਆਰੀ ਵਾਸਤੇ ਹੁੰਦੇ ਆ ਉਹ ਕੁੱਕੜ ਆ। ਤੇ ਆਹ ਦੇਖੋ ਧਰਮਾ ਸਿੱਧੂ ਨਾਲ ਆਹ ਮੁਰਗੀ ਬਾਰੇ ਦਿਖਾਓ ਮਾੜਾ ਧਰਮਾ ਸਿੱਧੂ ਜੀ, ਕਰੋ ਚੈੱਕ ਮੇਰੇ ਵੀਰੋ ਮੁਰਗੀ। ਕਹਿੰਦੇ ਇਹ ਕੁਆਇਨ ਹੈਡ ਜਾਨਵਰ ਆ, ਇਹ ਕੁਆਇਨ ਹੈਡ।
ਇਹ ਖੈਰਾ ਸਾਹਿਬ ਦੇ ਘਰੋਂ ਆ,
ਹਾਂ, ਇਹ ਆਪਣੇ ਬਈ ਘਰ ਦੇ ਜਾਨਵਰ ਆ ਜਿਹੜੇ। ਅਸੀਂ ਬਈ ਤਿੰਨ ਜਾਣੇ ਆ, ਤਿੰਨ ਨਹੀਂ ਤਾਂ ਅਸੀਂ ਬਾਹਲੇ ਆ, ਮਤਲਬ ਵੀ ਅਸੀਂ ਤਿੰਨ ਜਾਣੇ ਨੇ ਬਈ ਫੋਕਸ ਕੀਤਾ ਹੋਇਆ ਜਾਨਵਰ ਬਣਾਉਣ ਤੇ। ਆ ਦੇਖੋ ਇਹ ਹਰੀਆਂ ਲੱਤਾਂ ਵਾਲੇ ਜਾਨਵਰ ਆ, ਚੌਰਸ ਲੱਤਾਂ ਦੇ ਜਾਨਵਰ ਬਣਾਏ ਸੀ ਬਈ ਉਦੋਂ ਆਪਾਂ ਇਹ ਹਰੀਆਂ ਲੱਤਾਂ ਵਾਲੇ।
ਬੜੀ ਮਿਹਨਤ ਹੈ ਇਹਦੇ ਮਗਰ।
ਤੇ ਇਹ ਬਈ ਧਰਮਾ ਸਿੱਧੂ ਕੋਲੇ ਪਹਿਲਾਂ ਇੱਕ ਨਸਲ ਸੀ, ਉਹ ਨਸਲ ਦੇ ਵਿੱਚ ਆਪਾਂ ਮਿਕਸ ਅਪ ਕੀਤਾ ਨੌ ਬਲੱਡ, ਵਾਹਵਾ ਟਾਈਮ ਲੱਗਿਆ ਇਹਨੂੰ। ਤੇ ਤਿੰਨ ਚਾਰ ਬਲੱਡ ਇਹਦੀ ਮਾਂ ਦੇ ਸੀ ਖਰ, ਤੇ ਐਂ ਕਰਕੇ ਬਣੀ ਹੋਈ ਆ ਮੁਰਗੀ ਬਈ। ਬਾਕੀ ਚਾਲ ਚੱਲਣ ਥੱਲੇ ਛੱਡੀ ਮਾੜਾ ਜਿਹਾ, ਦੇਖੋ ਬਈ ਜਾਨਵਰ ਕਰੋ ਚੈੱਕ। ਇੱਕ ਆਹ ਮਾਦੀ ਆ ਬਈ, ਤੇ ਇੱਕ ਬਾਈ ਉਹ ਕੱਢੀ ਜਾਂਦਾ ਆ ਜਾਨਵਰ ਹਰਪ੍ਰੀਤ।
ਬਸ
ਇੱਕ ਤਾਂ ਯਾਰ ਇੱਟਾਂ ਉੱਟਾਂ ਲਾ ਕੇ ਰੱਖੀਆਂ ਬਿੱਲੇ ਇਹਦੇ ਨਾ ਖੇਤਾਂ 'ਚ ਘਰ ਆ। ਦੇਖੋ ਬਈ ਖੇਤਾਂ 'ਚ ਘਰ ਹੋਣ ਕਾਰਨ ਯਾਰ ਇੱਧਰ ਨਾ ਜਾਨਵਰਾਂ ਨੂੰ ਔਖਾ
ਨਹੀਂ, ਇਹਦੇ ਮਾਂ ਦੀ ਦਿਖਾ ਮੁਰਗੀ ਇਹਨਾਂ ਨੂੰ ਤਾਂ
ਚੁੱਪ।
ਵਾਲਾ ਹੁੰਦਾ ਹੈ। ਬਾਕੀ ਧਰਮਾ ਸਿੱਧੂ ਜੀ ਕਰ ਲਈ ਲੋਈ ਸੈੱਟ, ਹੁਣ ਦੱਸਣਗੇ ਆਪਾਂ ਨੂੰ ਜਾਨਵਰਾਂ ਬਾਰੇ। ਹਾਂਜੀ ਮੇਰੇ ਵੀਰੋ ਆ ਆ ਦੱਸੀ ਮਾੜੇ ਧਰਮੇ ਇਹਦੇ ਬਾਰੇ ਕੀ ਆ ਇਹ,
ਭਾਜੀ। ਇਹ ਆਪਣੇ ਉਹ ਆ, ਮਿਰਚੀ ਦੀ ਭੈਣ।
ਦੱਸੀ।
ਹਾਂ, ਮਿਰਚੀ ਦੀ ਭੈਣ ਆ ਇਹ।
ਇਹ ਮਿਰਚੀ ਦੀ ਭੈਣ ਅਸਲ ਬਈ ਇਹ ਵੀ ਸਟਾਰਟ ਧਰਮਪਾਲ ਤੋਂ ਹੀ ਹੋਈ ਹੈ। ਇਹ ਬਈ ਧਰਮਪਾਲ ਦੀ ਰਿਸ਼ਤੇਦਾਰੀ ਜਦੋਂ ਮੁਰਗੇ ਆਏ ਸੀਗੇ ਕਿਸੇ ਬੰਦੇ ਕੋਲੇ ਗਾਹਾਂ ਦੀ ਗਾਹਾਂ, ਉਦੋਂ ਬਈ ਇਹਨੂੰ ਹੋ ਗਏ ਸਾਲ ਕਈ, ਪੰਜ ਸਾਲ ਹੋ ਗਏ ਹੋਣਗੇ ਆਪਣੇ ਕੋਲ ਨਸਲ ਆਈ ਨੂੰ,
ਹਾਂ, ਇਹ ਆਪਾਂ ਰਿਸ਼ਤੇਦਾਰੀ ਚ ਇਹ ਲਿਆਂਦੇ ਸੀ ਆਪਾਂ ਹਰਿਆਣੇ ਚ, ਇਹ ਹਰਿਆਣੇ ਚ ਲਿਆਂਦੇ ਸੀ ਯਾਰ ਇਹ ਭੂਆ ਦੇ ਸ਼ੋਰ ਤੋਂ ਉਹ ਆ ਇਹ।
ਹਰਿਆਣੇ ਚੋਂ ਲਿਆਂਦੇ ਸੀਗੇ। ਹਾਂ, ਤੇ ਆਹ ਬੱਚੇ ਨਿਕਲੇ ਆ ਬਈ, ਕਰੋ ਚੈੱਕ। ਆ ਆ ਬਈ ਬੱਚੇ, ਦੋ ਆ ਨਿਕਲਿਆ ਬਈ ਤੇ ਤਿੰਨ ਚਾਰ ਉਧਰ ਨੇ, ਦੋ ਤਿੰਨ ਮਰ ਗਏ ਸੀ ਬਈ ਬੱਚੇ।
ਇਹ ਦੋ ਆ ਗਏ, ਦੋ ਇਹ ਮਰ ਗਏ ਸੀਗੇ ਅੰਡੇ।
ਆਹ ਮਿਰਚੀ ਨਾਲ ਹੀ ਲਾਈ ਹੋਈ ਸੀ, ਮਿਰਚੀ ਦੀ ਭੈਣ ਆ ਬਈ ਇਹ। ਫੇਸ ਚੈੱਕ ਕਰੋ ਮੁਰਗੀ ਦਾ।
ਹਾਂ ਮੇਰੇ ਵੀਰੋ, ਹੁਣ ਆਪਾਂ ਦਿਖਾਵਾਂਗੇ ਤੁਹਾਨੂੰ ਮਿਰਚੀ, ਤੇ ਹਰਪ੍ਰੀਤ ਭਾਜੀ ਕੱਢਣ ਲੱਗਿਆ ਮਿਰਚੀ ਨੂੰ। ਧਰਮਪਾਲ ਭਾਜੀ ਤੁਹਾਨੂੰ ਮਿਰਚੀ ਦੇ ਕੁਝ ਗੁਣ ਦੱਸਣਗੇ ਵੀ ਕਿਵੇਂ ਇਹ ਮਿਰਚੀ ਲੜਦੀ ਹੈ। ਤੇ ਆ ਬਈ ਆ ਬੈਠਾ ਮਿਰਚੀ ਦੇਖੋ, ਤੇ ਮਿਰਚੀ ਲਿਆ ਕੱਢ, ਬਾਹਰ ਆ ਜਾਓ ਬਾਈ।
ਆ
ਹੁਣ ਇਹ ਨਾ ਯਾਰ ਇੱਥੇ ਆਪਾਂ ਦੇਖੋ ਆ ਵਧੀਆ ਜਗ੍ਹਾ ਇੱਥੇ ਰੱਖਿਆ ਕਰੋ ਇਹੋ ਜਿਹੀਆਂ ਥਾਵਾਂ ਤੇ, ਗਰਮੈਸ਼ ਹੁੰਦੀ ਆ ਬਈ ਤੂੜੀ ਵਾਲੇ ਬਰਾਂਡਿਆਂ 'ਚ, ਠੰਡ ਨਹੀਂ ਲੱਗਦੀ ਜਾਨਵਰਾਂ ਨੂੰ, ਵਧੀਆ ਰਹਿੰਦੇ ਆ ਜਾਨਵਰ। ਉਹ ਲਿਆਂਦਾ ਬਈ ਮਿਰਚੀ, ਤੇ ਆ ਜਾਓ ਦਿਖਾਈਏ ਤੁਹਾਨੂੰ, ਬਾਹਰ ਹੀ ਆ ਜਾ, ਬਾਹਰ ਦਿਖਾਉਣਾ ਛੱਡ ਕੇ ਆਪਾਂ ਮਿਰਚੀ ਕੁੱਕੜ। ਤੇ ਆ ਇੱਧਰ ਦੇਖੋ ਬਈ, ਆਹ ਜਗ੍ਹਾ ਮੈਨੂੰ ਇੱਥੇ ਬਈ ਨਜ਼ਾਰਾ ਆਉਂਦਾ ਅਸਲ ਜਾਨਵਰ ਰੱਖਣ ਦਾ ਨਾ। ਦੇਖੋ ਬਈ ਸਾਰੇ ਪਾਸੇ ਯਾਰ ਮੈਂ ਕਹਿੰਦਾ ਗੁਰੂਆ ਹਰਿਆਲੀ ਹਰਿਆਲੀ ਆ ਹਨਾ। ਤੇ ਦੱਸੀ ਮਾੜਾ ਧਰਮੇ ਮਿਰਚੀ ਬਾਰੇ ਵੀ। ਉਹ ਦੇਖੀ ਮਿਰਚੀ
ਹੁਣ ਤਾਂ ਨਾ ਇਹ ਉਹ ਹੋਇਆ ਪਿਆ ਯਾਰ, ਦਬ ਦਬਿਆ ਵੀ ਨਹੀਂ ਯਾਰ ਨਾ, ਬਿਮਾਰ ਹੋ ਗਿਆ ਸੀਗਾ ਯਾਰ ਇਹ, ਪੋਟਾ ਜਾਮ ਹੋ ਗਿਆ ਸੀਗਾ।
ਦਬ ਗਿਆ ਮਿਰਚੀ ਥੋੜਾ ਜਿਹਾ, ਬਿਮਾਰ ਹੋ ਗਿਆ ਸੀਗਾ, ਪੋਟਾ ਜਾਮ ਹੋ ਗਿਆ ਸੀ ਬਈ, ਦੱਸਿਆ ਹੀ ਸੀ ਵੀਡੀਓ 'ਚ ਨਾ, ਬਾਈ ਜੀ ਉਹਨਾਂ ਨੇ ਬਚਾਇਆ ਸੀ।
ਹਾਂ, ਉਹ ਖਾਲੀ ਉਲਟਾ ਆਇਆ ਫਿਰ ਯਾਰ, ਫਿਰ ਉਹ ਹੋਇਆ।
ਪਰ ਬਈ ਫੇਰ ਵੀ ਹਨਾ ਜਿਵੇਂ ਵੀ ਆ ਬੜਕ ਹਲੇ ਵੀ ਨਹੀਂ ਛੱਡੀ ਇਹਨੇ, ਮਸਤੀ ਉਨੀ ਆ ਕੁੱਕੜ 'ਚ।
ਹਾਂ, ਆ ਚੈੱਕ ਕਰਾ ਦਿੰਨੇ ਆਪਾਂ। ਆ
ਸੋ ਹਾਂਜੀ ਮੇਰੇ ਵੀਰੋ, ਹੁਣ ਤੁਹਾਨੂੰ ਮਿਰਚੀ ਦਾ ਸ਼ੌਂਕ ਕਰਾਉਣੇ ਆ। ਤੇ ਤੁਹਾਨੂੰ ਕਿਹਾ ਸੀ ਹਜੇ ਤਾਂ ਕੁੱਕੜ ਬਹੁਤ ਪਏ ਆ ਬਈ, ਧਰਮੇ ਦੱਸ ਨਾ, ਹਜੇ ਉਹ ਵੀ ਦਿਖਾਉਣੇ ਆਪਾਂ ਉਸਤਾਦ ਵਾਲੇ।
ਹਾਂ, ਹਜੇ ਉਹ ਦਿਖਾਵਾਂਗੇ ਉਸਤਾਦ ਵਾਲੇ ਤਾਂ
ਤੇ ਜਿੱਥੇ ਬਈ ਅਸੀਂ ਮੰਨ ਲਓ ਕਹਿ ਦਈਏ ਹਲੇ ਹੋਰ ਤਿਆਰ ਕਰੀ ਜਾਂਦੇ ਆ ਥੰਮ, ਦਸ ਬਾਰਾਂ ਥੰਮ ਉੱਥੇ ਤਿਆਰ ਹੋਏ ਪਏ ਆ, ਤੇ ਥੰਮ ਤੇ ਥੰਮ ਚੜੇ ਪਏ ਆ।
ਥੰਮ। ਹਾਂ ਹਾਂ,
ਤੇ ਆ ਆ ਬਈ ਮਿਰਚੀ ਕੁੱਕੜ, ਠੀਕ ਹੈ, ਚੈੱਕ ਕਰੋ ਬਾਬਿਓ। ਤੇ ਇਹਨੇ ਇਹਦੇ ਬਈ ਜਿਹੜਾ ਬਾਪ ਸੀ ਆਪਣੇ ਕੋਲੇ, ਦੱਸੀ ਮਾੜਾ ਕਿੰਨਾ ਟਾਈਮ ਲੜਿਆ ਸੀ?
ਉਹ ਦੋ ਬਾਜ਼ੀਆਂ ਆਪਣੇ ਕੋਲ ਹੀ ਜਿੱਤਿਆ ਹੋਇਆ ਹੈਗਾ ਉਹ ਸੀਗਾ, ਮਰ ਗਿਆ ਪਰ ਹੁਣ ਤਾਂ।
ਹਾਂ ਦੋ ਬਾਜ਼ੀਆਂ ਤੇ ਤਿੰਨ ਘੰਟੇ ਲੜਿਆ ਸੀ ਬਈ। ਉਹ ਮੁਰਗਾ ਚੀਨਾ ਸੀ ਤੇ ਉਹ ਮਰ ਗਿਆ ਸੀ, ਫਿਲਹਾਲ ਤਾਂ ਹੈ ਨਹੀਂ ਆਪਣੇ ਕੋਲੇ।
ਹਾਂ
ਤੇ ਉਹ ਜਾਨਵਰ ਬਹੁਤ ਕਲਾਸ ਆ ਬਈ ਇਹ, ਪਰ ਹੁਣ ਇਨਬਰੀਡਿੰਗ ਹੋਣ ਕਾਰਨ ਬਈ ਇਹਨਾਂ ਦੇ ਵਿੱਚ ਬਹੁਤ ਸਾਰੇ ਡਿਫੈਕਟ ਆ ਗਏ।
ਹਾਂ, ਤਾਂ ਕਰਕੇ ਵੀ ਹੁਣ ਆਪਾਂ ਸੋਚਿਆ ਵੀ ਯਾਰ ਆਪਣੇ ਕੋਲ ਇੱਕ ਹੋਰ ਫਿਰਦੇ ਆ ਹਰੀਆਂ ਲੱਤਾਂ ਦੀ ਨਸਲ ਦਾ।
ਹੁਣ ਆਪਾਂ ਬਈ ਆਊਟ ਬਰੀਡਿੰਗ ਕਰਾ ਰਹੇ ਹਾਂ ਇਹਦੀ ਕੁਆਇਰ ਹੈੱਡ ਮੁਰਗੀ ਨਾਲ, ਹਰੀਆਂ ਲੱਤਾਂ ਵਾਲੀ ਨਸਲ ਬਈ ਆਪਣੇ ਕੋਲੋਂ ਬਾਈ ਧਰਮੇ ਘਰੇ ਬਣੀ ਸੀ ਪਹਿਲਾਂ ਉਹ, ਤੇ ਹੌਲੀ ਹੌਲੀ ਬਈ ਹੁਣ ਆਪਾਂ ਇਨਬਰੀਡਿੰਗ ਕਰਾ ਕੇ ਤੇ ਆਊਟ ਬਰੀਡਿੰਗ ਕਰਾ ਕੇ ਬਹੁਤ ਸੁਧਰ ਗਈ ਹੁਣ ਤਾਂ ਫਿਲਹਾਲ ਤਾਂ, ਤੇ ਬਹੁਤ ਫਰਕ ਪੈ ਗਿਆ ਬਾਈ।
ਹਾਂ, ਉਹ ਹਾਂ ਹੁਣ ਬਹੁਤ ਸੁਧਰ ਗਈ ਉਹ।
ਆਹ ਦੇਖੋ, ਹਾਂ ਦੇਖੋ ਬਈ।
ਉਹਦੇ ਨਾਲ ਕ੍ਰਾਸ ਕਰਾਵਾਂਗੇ ਆਪਾਂ ਤੇ ਫੇਰ ਰਿਜ਼ਲਟ ਦੇਖਾਂਗੇ ਵੀ ਕੀ ਰਿਜ਼ਲਟ ਆਉਂਦੇ ਆ।
ਨਹੀਂ, ਮੈਨੂੰ ਐਂ ਲੱਗ ਰਿਹਾ ਵੀ ਜਿਹੜੇ ਹੁਣ ਚੂਚੇ ਨਿਕਲੇ ਆ, ਉਹ ਚੀਨੇ ਤੇ ਹੀ ਗਏ ਆ।
ਹੂੰ ਨਹੀਂ ਜਾਣਗੇ ਤਾਂ ਚੀਨੇ ਦੀ ਖਰ ਬੈਕ ਮਾਰ ਜਾਂਦਾ ਜਾਨਵਰ, ਪਰ ਫੇਰ ਵੀ ਹਨਾ। ਤੇ ਆਹ ਦੇਖੋ ਬਈ, ਕਰੋ ਚੈੱਕ, ਬਹੁਤ ਸੋਹਣਾ ਕੁੱਕੜਾ ਇਹ। ਤੇ ਫਿਲਹਾਲ ਥੋੜਾ ਜਿਹਾ ਲਿੱਸਾ ਹੋ ਗਿਆ, ਊਂ ਕੋਈ ਚੱਕਰ ਨਹੀਂ ਬਈ, ਮਹੀਨੇ 'ਚ ਭਰ ਦਾਂਗੇ ਨਾ, ਤਾਂ ਖੋਆ ਖੋਆ ਚੰਗਾ ਸੱਟਿਆ। ਤੇ ਬਾਕੀ ਚਲੋ ਤੁਹਾਨੂੰ ਹੁਣ ਮੁਰਗੀਆਂ ਵੀ ਦਿਖਾਉਣੇ ਆਪਾਂ, ਦੂਜੀ ਮੁਰਗੀ ਵੀ ਦਿਖਾਉਣੇ ਜਿਹੜੀ ਨੇ ਬੱਚੇ ਕੱਢ ਰੱਖੇ ਆ ਬਾਈ। ਸੋ ਹਾਂਜੀ ਮੇਰੇ ਵੀਰੋ, ਹੁਣ ਅਸੀਂ ਤੁਹਾਨੂੰ ਦੂਜੀ ਮੁਰਗੀ ਦਿਖਾਵਾਂਗੇ, ਜਿਹਨੂੰ ਕਹਿੰਦੇ ਹੁੰਦੇ ਨਾ ਵੀ ਪਿਆਰ ਆ ਜਾਨਵਰਾਂ ਨਾਲ ਯਾਰ, ਉਹ ਕੁਝ ਵੀ ਕਰ ਲੂ। ਤੇ ਕੁੱਕੜ ਅੰਦਰ ਰੱਖੇ ਹੋਏ ਆ ਬਾਈ ਆਪਾਂ। ਤੇ ਆਹ ਦੇਖੋ ਬਾਈ, ਆਹ ਬੈਠੀ ਆ ਮੁਰਗੀ ਸੇਵਾ ਵਾਲੀ, ਤੇ ਤੁਹਾਨੂੰ ਇਹਦੇ ਹੀ ਬੱਚੇ ਦਿਖਾਉਣੇ ਆ। ਇਹ ਵੀ ਮਿਰਚੀ ਦੀ ਭੈਣ ਹੀ ਆ ਬਾਕੀ, ਤੇ ਬਸ ਇੰਨਾ ਕੁ ਫਰਕ ਹੀ ਆ ਵੀ ਇਹਨੇ ਅੱਡ ਕੱਢ ਲਏ, ਉਹਨੇ ਅੱਡ ਕੱਢ ਲਏ। ਨਹੀਂ ਤਾਂ ਇੱਕ ਥੱਲੀ ਧਰਨੇ ਸੀ ਯਾਰ ਬਾਈ, ਦੋ ਕੁ ਦਿਨਾਂ ਦਾ ਫਰਕ ਪੈ ਗਿਆ, ਗੈਪ ਪੈ ਗਿਆ, ਤਾਂ ਕਰਕੇ ਸਾਨੂੰ ਆਂਡੇ ਅੱਡ ਅੱਡ ਧਰਨੇ ਪੈ ਗਏ। ਬਾਕੀ ਦਸ ਧਰਮੇ ਫੜ ਕੇ।
ਹਾਂ, ਇਹ ਵੀ ਆ ਮਿਰਚੀ ਦੀ ਭੈਣ।
ਇਹ ਮਿਰਚੀ ਦੀ ਭੈਣ ਆ, ਪਰ ਇਹ ਗਈ ਆ ਬਈ ਆਪਦੀ ਮਾਂ ਵਾਲੇ ਪਾਸੇ।
ਹਾਂ,
ਮਿਰਚੀ ਦਾ ਪਿਓ ਹੋਰ ਸੀ, ਮਾਂ ਹੋਰ ਸੀ। ਮੰਨ ਲਓ ਬਰੀਡ ਇੱਕੋ ਹੀ ਸੀ, ਬਸ ਥੋੜਾ ਜਿਹਾ ਫਰਕ ਹੁੰਦਾ ਹੈ ਨਾ, ਕਹਿ ਦਈਏ ਵੀ ਆਊਟ ਬਰੀਡਿੰਗ ਪਹਿਲਾਂ ਹੋਈ ਹੁੰਦੀ ਹੈ ਮਾੜੀ ਮੋਟੀ। ਤੇ ਬਾਕੀ ਫੇਸ ਚੈੱਕ ਕਰੋ।
ਹੁਣ ਤਾਂ ਲਿੱਸੀ ਹੋ ਗਈ ਯਾਰ ਹਨਾ, ਸੇਵਾ ਤੇ ਬੈਠੀਆਂ ਸੀਗੀਆਂ ਯਾਰ ਦੋਨੀ, ਬਹੁਤ ਲਿੱਸੀਆਂ ਹੋਈਆਂ ਗਈਆਂ ਯਾਰ।
ਆਹ ਦੇਖੋ ਬਾਈ, ਆਹ ਬੱਚੇ ਕੱਢੇ ਨੇ,
ਅੱਗੇ ਤਾਂ ਹੱਥ 'ਚ ਨਹੀਂ ਆਉਂਦੀਆਂ ਸੀ ਇਹ।
ਅੱਗੇ ਤਾਂ ਬਾਲੀਆਂ ਹੈਵੀ ਸੀਗੀਆਂ।
ਹੂੰ।
ਆਹ ਬੱਚੇ ਕੱਢੇ ਆ ਬਾਈ, ਦੇਖੋ ਬੱਚੇ ਨੂੰ ਯਾਰ ਫਿਲਹਾਲ ਸਾਰੇ ਇੱਕੋ ਜਿਹੇ ਨਿਕਲੇ, ਕਿਉਂਕਿ ਇਹ ਫਿਰ ਚਿੱਟੇ ਹੀ ਲਾਲ ਜੀ ਨਿਕਲਦੇ ਇਹਨਾਂ 'ਚ।
ਹਾਂ, ਇਹੀ ਲਾਲ ਹੀ ਬਣਦੇ ਆ।
ਜਿਹੜੇ ਆਪਣੇ ਕੋਲੇ ਬਈ ਹਰੀਆਂ ਲੱਤਾਂ ਵਾਲਾ ਅਸਲਾ, ਉਹਨਾਂ 'ਚ ਮਤਲਬ ਵੀ ਕਾਲੇ ਵੀ ਨਿਕਲੇ ਆਉਂਦੇ ਹੁੰਦੇ ਆ, ਸਾਰੇ ਜਾਨਵਰ ਨਿਕਲੇ ਆਉਂਦੇ ਆ।
ਹਾਂ, ਉਹ ਆਪਣਾ ਵਾ ਮੰਨਿਆ ਤੰਨਿਆ ਪੂਰਾ ਅਸਲਾ ਯਾਰ ਉਹ ਹਰੀਆਂ ਲੱਤਾਂ ਨਾਲ। ਠੀਕ ਹੈ।
ਉਹ ਤਾਂ ਯਾਰ ਇਹ ਬਈ ਆਪਾਂ ਫੋਕਸ ਕਰਿਆ ਤਿੰਨ ਅਸਲਿਆਂ ਤੇ, ਹੁਣ ਅਸੀਂ ਤਿੰਨੇ ਬਈ ਮਿਕਸ ਅਪ ਕਰ ਰਹੇ ਹਾਂ।
ਹਾਂ
ਇਹ ਸਾਡਾ ਰੂਲ ਹੈ, ਲਾ ਲਓ ਤੁਸੀਂ ਚਾਹੇ ਕਿ ਸਾਡੀ ਥਿੰਕਿੰਗ ਕਹਿੰਦੀ ਆ ਵੀ ਹੁਣ ਇਦੋਂ ਵੀ ਤਗੜੇ ਬਣਨਗੇ।
ਹਾਂ,
ਹੁਣ ਮਿਰਚੀ ਨਾਲ ਵੀ ਹਰੀਆਂ ਲੱਤਾਂ ਵਾਲਾ ਲਾਇਆ ਤੇ ਇੱਕ ਬਈ ਹੋਰ ਕੁੱਕੜ ਖੜੇ ਆਪਣੇ ਕੋਲ, ਉਹ ਵੀ ਤੁਹਾਨੂੰ ਦਿਖਾਵਾਂਗੇ।
ਮੌਜਰ ਖੜਾ ਇੱਕ ਆਪਣੇ ਕੋਲੇ, ਉਹ ਆਪਾਂ ਕੱਲ ਨੂੰ ਦਿਖਾਵਾਂਗੇ।
ਹਾਂ, ਕੱਲ ਨੂੰ ਦਿਖਾਵਾਂਗੇ ਵੀ ਉਹ ਮੁਰਗੇ ਤੁਹਾਨੂੰ। ਉਹ ਬਈ ਤਿੰਨ ਥੰਮ ਨੇ, ਉਹਨਾਂ ਚੋਂ ਤੁਹਾਨੂੰ ਦੋ ਕੁ ਥੰਮ ਦਿਖਾ ਦਾਂਗੇ ਤੇ ਬਾਕੀ ਫੇਰ ਦਿਖਾਵਾਂਗੇ।
ਉਹ ਬਾਈ ਜਿਹੜੇ ਇੰਸਟਾਗ੍ਰਾਮ ਤੇ ਆਪਣੇ ਨਾਲ ਉਹ ਆ ਐਡ ਨੇ, ਉਹਨਾਂ ਨੇ ਤਾਂ ਦੇਖੀ ਹੋਏ ਆ ਯਾਰ।
ਐਡ ਨੇ ਉਹਨਾਂ ਨੇ ਤਾਂ ਦੇਖੇ ਆ ਬਾਈ,
ਠੀਕ ਹੈ। ਤੇ
ਬਾਕੀ ਕੋਈ ਚੱਕਰ ਨਹੀਂ ਬਾਈ, ਕੱਲ ਨੂੰ ਵੀਡ ਬਲੌਗ ਬਣਾਵਾਂਗੇ ਆਪਾਂ, ਉੱਥੇ ਵੀ ਜਾਵਾਂਗੇ ਬਾਈ ਕੋਲੇ ਆਪਣੇ ਕੋਲੇ। ਪਰ ਅੱਗੇ ਚੱਕਰ ਆ ਬਾਈ, ਇੱਕ ਘਰੇ ਉਹਨੇ ਜਾਨਵਰ ਲੋਟ ਨਹੀਂ ਆਉਂਦੇ, ਆਪਾਂ ਕਈ ਘਰੇ ਰੱਖਦੇ ਹੁੰਦੇ ਆ, ਕਿਉਂ ਆਪਣਾ ਕਿਹੜਾ ਕੋਈ ਫਰਕ ਹੈ ਬਾਈ, ਅਸੀਂ ਸਾਰੇ ਇੱਕੋ ਹੀ ਜਾਨਵਰ ਰੱਖਦੇ ਆ।
ਹਾਂ,
ਤੇ ਬਾਕੀ ਚਲੋ ਆਜੋ ਤੁਹਾਨੂੰ ਬਾਈ ਹੁਣ ਦੂਜੀਆਂ ਮਾਦੀਆਂ ਵੀ ਦਿਖਾਉਣੇ ਆ, ਮਕੋਈ ਅੱਖ ਵਾਲੀ ਮੁਰਗੀ ਵੀ ਦਿਖਾਉਣੇ ਆ, ਜਿਹਨੂੰ ਆਪਾਂ ਕਹਿੰਦੇ ਹਰੀਆਂ ਲੱਤਾਂ ਵਾਲਾ ਅਸਲਾ, ਉਹ ਅਸਲਾ ਵੀ ਕਰਾਉਣੇ ਆ ਬਾਈ ਤੁਹਾਨੂੰ ਸ਼ੌਂਕ।
ਉਹ ਠੰਡ ਆ ਯਾਰ।
ਬਾਕੀ
ਕੀ ਕੁਆਲਿਟੀ ਦਿਖਾ ਦਿੰਨੇ ਆ, ਠੀਕ ਹੈ ਤੁਹਾਨੂੰ। ਆ ਦੇਖ ਲਓ, ਹਰੀਆਂ ਲੱਤਾਂ, ਚੌਰਸ ਨਲੀ ਆ।
ਹਾਂ ਆਹ ਦੇਖੋ ਬਾਈ, ਇਹ ਮਿਹਨਤ ਆ ਯਾਰ ਸਾਡੀ, ਹੋਰ ਕੁਛ ਨਹੀਂ।
ਠੀਕ ਹੈ। ਬਾਕੀ ਆ ਮੂੰਹ ਕੋਈ ਅੱਖ ਆ ਦੇਖੋ, ਪਾਕਿਸਤਾਨੀ ਜਮਾ ਹਨਾ ਉਹ।
ਅੱਖ ਦੇਖੋ ਬਾਈ, ਰੰਗ ਵੀ ਦੇਖੋ ਕਿੱਡਾ ਪੱਕਾ ਕੱਢਿਆ ਮਾਦੀ ਨੇ।
ਤੇ ਹਾਂ,
ਹਜੇ ਬਾਈ ਅੱਠ ਮਹੀਨਿਆਂ ਦੀ ਪੱਠੀ ਆ, ਅੱਠ ਮਹੀਨਿਆਂ ਦੀ ਪੱਠੀ ਆ, ਤੇ ਤੁਸੀਂ ਹਾਈਟ ਮਾੜਾ ਜਿਹਾ ਧਰਮੇ ਦੇ ਹੱਥ ਦੇਖ ਹੀ ਲਓਗੇ ਨਾ, ਤੁਹਾਡੇ ਸਾਹਮਣੇ ਜਾਨਵਰ ਆ, ਪੱਠਿਆਂ ਨਾਲੋਂ ਵੱਡੀ ਪਈ ਆ ਬਾਈ, ਲੋਕਾਂ ਕੋਲ ਐਡੇ ਕੁ ਪੱਠੇ ਹੁੰਦੇ ਆ।
ਤਾਜ ਤਾਜ ਆ ਜਮਾ ਪਿਓਰ ਯਾਰ, ਇਹ ਚੀਜ਼ ਬੜੇ ਤਗੜੇ ਘੈਂਟ ਬੱਚੇ ਪੈਂਦੇ ਆ। ਹਾਂ ਹਾਂ ਹਾਂ
ਵਾਹਿਗੁਰੂ ਦੀ ਮਿਹਰ ਆ, ਦੇਖੋ ਹਰੀ ਹਰਾਪਣ ਬਾਈ ਨੋਕ 'ਚ ਵੀ ਮਾਰੀ ਜਾਂਦਾ ਮਾਦੀ ਦੇ।
ਹਾਂ
ਇਹ ਮਾਰਿਆ ਬਾਈ ਅਸੀਂ ਮੱਥਾ, ਲੋਕ ਕਹਿੰਦੇ ਆ ਵੀ ਕੀ ਆ ਤੁਹਾਡੇ ਕੋਲੇ, ਬਸ ਆਹੀ ਆ ਬਾਈ ਆਪਣੇ ਕੋਲੇ ਹਨਾ। ਬਾਕੀ ਮਿਹਨਤ ਕਰੀ ਜਾਂਦੇ ਆ, ਹੋਰ ਵੀ ਚੰਗੇ ਬਣਾਵਾਂਗੇ ਇਦੋਂ ਅਸੀਂ, ਮੰਨ ਲਓ ਵੀ ਮਿਹਨਤ ਨਹੀਂ ਛੱਡੀ, ਹੋਰ ਇਦੋਂ ਵੀ ਇਹ 'ਚ ਮਿਕਸ ਪਾ ਕੇ
ਹਾਂ। ਇਹ ਆਪਣੇ ਕੋਲ ਤੁਸੀਂ ਐਂ ਦੇਖ ਲਓ ਵੀ ਮੱਦ ਹੀ ਦਿਖਾਈਆਂ ਹਨਾ, ਤੇ ਨਰ ਹਜੇ ਆਪਾਂ ਦਿਖਾਵਾਂਗੇ, ਕੋਈ ਨਾ ਹੌਲੀ ਹੌਲੀ ਦਿਖਾਵਾਂਗੇ ਤੁਹਾਨੂੰ, ਸ਼ੌਂਕ ਆਪਾਂ ਸਾਰਾ ਕਰਾਵਾਂਗੇ ਯਾਰ।
ਤੇ ਨਰ ਇਦੋਂ ਵੀ ਕਲਾਸ ਹੈ। ਪਤਾ ਕੀ ਚੱਕਰ ਆ, ਕਾਹਲੀ ਨਹੀਂ ਕਰਦੇ, ਇੱਕ ਇੱਕ ਕਰਕੇ ਦਿਖਾਵਾਂਗੇ, ਦਿਖਾਵਾਂਗੇ ਰੀਝ ਨਾਲ ਬਾਈ।
ਹਾਂ, ਮੇਨ ਅਸਲ ਆਪਣਾ ਮੇਨ
ਕਰੋ ਚੈੱਕ ਮੁਰਗੀ। ਹਾਂ ਬਾਈ, ਦਿਲ ਨਾਲ ਲੱਗੇ ਹੋਏ ਜਾਨਵਰ।
ਜਮਾ ਮੇਨ ਮੇਰਾ ਮੇਰੇ ਆਹੀ ਅਸਲਾ ਜ਼ਿਆਦਾ ਦਿਲ ਨੂੰ ਲੱਗਿਆ ਹੋਇਆ ਯਾਰ। ਠੀਕ ਹੈ। ਇਹ ਨਾ ਤਾਂ ਇਹ ਰਹੇ।
ਇਹ ਬਾਈ ਆਪਣੇ ਕੋਲੇ ਇੱਕ ਇੱਕ ਟਾਈਮ ਤੇ ਖੋ ਗਏ ਸੀ ਬਾਈ ਆਪਣੇ ਕੋਲੇ, ਮੰਨ ਲਓ ਵੀ ਥੋੜੇ ਜਾਨਵਰ ਰਹਿ ਗਏ ਸੀ, ਪਰ ਬਾਈ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਆਪਣੇ ਕੋਲੇ ਫੇਰ ਸੈੱਟ ਹੋ ਗਿਆ ਸਿਸਟਮ ਸਾਰਾ।
ਹਾਂ
ਤੁਸੀਂ ਦੇਖ ਸਕਦੇ ਹੋ ਬਾਈ, ਚੀਕ ਨਿਕਲਦੀ ਆ, ਬਹੁਤ ਬੰਦੇ ਆਪਾਂ ਤੋਂ ਬਾਈ ਮੁਰਗੀਆਂ ਮੰਗਦੇ ਆ ਅਸਲੇ ਦੀਆਂ, ਵੀ ਹਰੀਆਂ ਲੱਤਾਂ ਵਾਲਾ ਦੇ ਦਿਓ। ਦੇਖੋ ਬਾਈ ਕਿਤੇ ਪੀਲਾਪਣ ਹੈਗਾ ਲੱਤ 'ਚ, ਪਤਲੇ ਪੰਜੇ ਦੀ ਮੁਰਗੀ ਆ ਦੇਖੋ ਬਾਈ।
ਹਾਂ,
ਬਹੁਤ ਬੰਦੇ ਆਉਂਦੇ ਆ ਬਾਈ, ਪਰ ਕੋਈ ਚੱਕਰ ਨਹੀਂ, ਆਪਾਂ ਵੇਚੀ ਦੇ ਨਹੀਂ ਬਈ ਇਹ ਜਾਨਵਰ। ਹੂੰ
ਇਹ ਇੱਕ ਆਇਆ, ਇਹ ਅਸਲੀ ਦਾ ਆਪਾਂ ਜਦੋਂ ਵੀ ਮੁਰਗੇ ਲੜਾਉਣੇ ਆ ਹਨਾ, ਜੇ ਤਾਂ ਵੀ ਐ ਨਹੀਂ ਮੂਹਰੇ ਚੰਗਾ ਲੱਗ ਗਿਆ ਵੀ ਕੁੱਟ ਪੈਣ ਲੱਗ ਗਈ ਤੇ ਵੀ ਭੱਜ ਜਾਣਗੇ ਨਾ।
ਹੂੰ ਹਾਂ ਹਾਂ ਬਾਈ,
ਭੱਜਣ ਭੁੱਜਣ ਵਾਲਾ ਤਾਂ ਵਹਿਮ ਹੀ ਨਹੀਂ, ਵਹਿਮ ਹੀ ਕੱਢ ਦੋ ਆਪਣੇ, ਬੜੀ ਚੰਗੀ ਚੀਜ਼ ਆ ਯਾਰ ਆਹ ਤਾਂ ਹੁਣ ਕੀ ਕੋਈ ਵੀ ਨਹੀਂ ਦੱਸ ਸਕਦੇ ਆਪਾਂ ਨਾ।
ਮੰਨ ਕੇ ਚੱਲੋ ਬਾਈ ਸਿਰ ਤੋਂ ਲੈ ਕੇ ਨਹੁੰ ਤੱਕ ਪਾੜ ਦੋ ਸਾਰੇ ਨੂੰ, ਭੱਜੂਗਾ ਨਹੀਂ, ਭੱਜੂਗਾ ਨਹੀਂ, ਖੜਾ ਚੀਕਾਂ ਮਾਰੀ ਜਾਊ ਮੈਦਾਨ 'ਚ ਵੀ ਹਾਂ ਜਾਨ ਨਿਕਲ ਗਈ, ਪਰ ਭੱਜਦਾ ਨਹੀਂ ਬਾਈ।
ਹਾਂ ਹਾਂ, ਪਰ ਭੱਜਦਾ ਨਹੀਂ, ਭੱਜੂਗਾ ਨਹੀਂ ਯਾਰ। ਹਾਂ,
ਆ ਜਾਓ ਬਾਈ, ਤੁਹਾਨੂੰ ਹੁਣ ਮਿਰਚੀ ਨਾਲ ਆ ਇਹਦੀਆਂ ਭੈਣਾਂ ਲਾਈਆਂ ਹੋਈਆਂ ਆਪਾਂ ਆਹੀ ਅਸਲੇ ਚੋਂ।
ਪਰ ਭੱਜਦੇ ਨਹੀਂ।
ਤੇ ਆਹ ਦੇਖੋ ਧਰਮੇ ਦੱਸੀ ਮਾੜਾ ਇਹਦੇ ਬਾਰੇ, ਕੁਆਇਨ ਹੈੱਡ ਬਾਰੇ। ਉਹ ਆ ਬਾਈ ਕੁਆਇਨ ਹੈੱਡ ਮੁਰਗੀ, ਉਹ ਪੈਂਤੀ ਹਜ਼ਾਰ ਵਾਲੀ ਦੀ ਧੀ ਵੱਜਦੀ ਆ ਬਾਈ ਇਹ। ਆਹ ਦੇਖੋ ਬਾਈ ਕਾਲੇ ਮੂੰਹ, ਦੇਖੋ ਬਾਈ ਹੈ ਕਿਤੇ ਲਾਲੀ ਮੂੰਹ ਚ, ਫੜੀ ਮਾੜਾ ਧਰਮੇ ਨੂੰ, ਕਾਲੇ ਮੂੰਹ ਵਾਲੀ ਮੁਰਗੀ
ਹਾਂ ਹਾਂ, ਇਹ ਹੈਗੀ ਆਪਣੇ ਕੋਲ ਬਾਈ ਕੋਲ ਜਿਹੜਾ ਮੇਨ ਆ ਬਰੀਡਰ ਮੁਰਗਾ ਨਾ ਰਾਜਸਥਾਨੀ, ਉਹਦੀ ਧੀ ਆ ਇਹ।
ਉਹਦੀ ਧੀ ਆ ਬਾਈ ਇਹ, ਬਣੀ ਆਪਣੇ ਹਰੀਆਂ ਲੱਤਾਂ ਵਾਲਿਆਂ ਚੋਂ ਬਾਈ ਇਹ।
ਠੀਕ, ਹਾਂ, ਬਣੀ ਉਹਨਾਂ ਚ ਹੀ ਆ ਤੇ ਇਹ ਜਿਆਦਾ ਮੁਰਗੇ ਦੇ ਬਾਗੀ ਯਾਰ।
ਤੇ ਲੱਤ ਦਿਖਾਈ ਲੱਤ, ਲੋਕ ਕਹਿੰਦੇ ਬਈ ਕੰਡੇ ਮਾਰੇ ਤੋਂ ਕੰਡੇ ਦਾ ਕਿੱਥੋਂ ਪਤਾ ਲੱਗਦਾ। ਛੱਡੀ ਮਾੜਾ, ਛੱਡੀ ਉੱਤੇ ਚੱਕੀ ਮੁਰਗੀ, ਦੇਖੋ ਬਾਈ ਲੱਤਾਂ ਕਿੱਥੇ ਐ, ਐ ਲਾ ਲੀਆਂ ਜਮਾ ਛਾਤੀ ਦੇ ਨਾਲ ਮੋੜ ਕੇ, ਇਹੀ ਬਈ ਹੁੰਦੀ ਆ ਨਿਸ਼ਾਨੀ।
ਹਾਂ,
ਤੇ ਫੇਸ ਚੈੱਕ ਕਰੋ ਬਾਈ, ਕਾਲਾ ਮੂੰਹ,
ਬਸ ਇਹ ਐ ਯਾਰ ਹੈ ਤੇ ਇਹ ਵੀ ਹਰੀਆਂ ਲੱਤਾਂ ਵਾਲੇ ਅਸਲ ਚ ਹੀ ਆ, ਪਰ ਇਹ ਮੁਰਗੇ ਦੇ ਜ਼ਿਆਦੇ ਬਾਗੀ ਯਾਰ, ਤੇ ਉਹ ਆਪ ਨੂੰ ਜਮਾ ਪਿਓਰ ਜਮਾ ਉਹ ਮੁਰਗੀ ਤੇ ਗਈ ਹੋਈ ਆ, ਡਾਇਰੈਕਟ ਗਈ ਹੋਈ ਆ ਉਹ ਸਿੱਧੀ।
ਬਸ ਰਾਜਸਥਾਨੀ ਮਿਕਸ ਪੈ ਗਿਆ ਥੋੜਾ ਜਿਹਾ। ਹਾਂ ਰਾਜਸਥਾਨੀ ਜਾਨਵਰ ਕਰਕੇ। ਹਾਂ ਉਹ ਡਾਇਰੈਕਟ ਆਪਣੇ ਪੁਰਾਣੇ ਅਸਲੇ ਚੋਂ ਬਈ, ਜਿਹੜੇ ਆਪਣੇ ਕੋਲੇ ਕਾਫੀ ਸਾਲ ਪਹਿਲਾਂ ਸੀ ਹਨਾ।
ਹਾਂ ਹਾਂ, ਮਕੋਈ ਅੱਖ ਦੇ ਅਸਲਾ ਹੁੰਦਾ ਸੀ ਆਪਣੇ ਕੋਲੇ, ਮਕੋਈ ਅੱਖ ਦੇ ਜਾਵੇ ਹੁੰਦੇ ਸੀਗੇ ਤੇ ਬੜੇ ਚੰਗੇ ਸੀਗੇ ਉਹ।
ਹੂੰ ਜਾਵੇ ਹੁੰਦੇ ਸੀ ਬਈ ਆਪਣੇ ਕੋਲ ਹਰੀਆਂ ਲੱਤਾਂ 'ਚ ਮਕੋਈ ਅੱਖ ਦੇ, ਤੇ ਬਈ ਸਾਢੇ ਸਾਢੇ ਅਠਾਰਾਂ ਸਾਈਜ਼ ਦੇ ਕੁੱਕੜ ਸੀ ਉਹ, ਮੰਨ ਲਓ ਯਾਰ ਵੀ ਬਾਹਲੇ ਵੱਡੇ ਕੁੱਕੜ ਸੀ ਉਹ।
ਹਾਂ, ਉਹਨਾਂ ਚੋਂ ਇਹ ਤੇ ਹਾਂ
ਉਦੋਂ ਅਸੀਂ ਛੋਟੇ ਹੁੰਦੇ ਸੀ ਬਾਈ, ਥੋੜਾ ਜਿਹਾ ਸਾਨੂੰ ਅਕਲ ਨਹੀਂ ਸੀ ਯਾਰ ਕਹਿ ਦਈਏ, ਪਰ ਕੋਈ ਚੱਕਰ ਨਹੀਂ, ਹੁਣ ਮਿਹਨਤ ਕਰੀ ਜਾਂਦੇ ਆ, ਉਦੋਂ ਵੀ ਸੋਹਣੇ ਬਣਾਵਾਂਗੇ ਵਾਹਿਗੁਰੂ ਮਿਹਰ ਕਰੇ। ਤੇ ਮੁਰਗੀ ਕਰੋ ਬਈ ਚੈੱਕ। ਇੱਕ ਯਾਰ ਥੋੜਾ ਜਿਹਾ ਨਾ ਜਾਨਵਰ ਖੁੱਲੇ ਰਹਿਣ ਕਰਕੇ ਜੰਗਲੀ ਹੋ ਜਾਂਦੇ ਨੇ, ਪਰ ਕੋਈ ਚੱਕਰ ਨਹੀਂ।
ਹਾਂ
ਦੇਖੋ ਬਾਈ। ਸੋ ਹਾਂਜੀ ਮੇਰੇ ਵੀਰੋ, ਆਹ ਸੀ ਉਹ ਕਾਲੀ ਮੁਰਗੀ ਹਨਾ, ਇਹ ਵੀ ਤੁਹਾਨੂੰ ਦਿਖਾਤੀ। ਤੇ ਬਾਕੀ ਥੋੜੇ ਜਾਨਵਰ ਹੋਰ ਨਾ, ਬਲੌਗ ਬਾਹਲਾ ਲੰਬਾ ਹੋ ਜਾਂਦਾ ਯਾਰ, ਫੇਰ ਤਾਂ ਕਰਕੇ ਨਾ ਔਖਾ ਹੋ ਜਾਂਦਾ ਬਾਈ।
ਹੂੰ।
ਬਾਕੀ ਆਹ ਦੇਖੋ ਬਾਈ, ਆਹ ਚਿੱਟਾ ਪਰ ਜਿਵੇਂ ਮੰਨ ਲਓ ਹਨਾ, ਜਿਵੇਂ ਕਹਿੰਦੇ ਅਸੀਂ ਜਾਵਿਆਂ ਚੋਂ ਆ ਬਾਈ, ਆਹ ਚਿੱਟਾ ਪਰ ਦੱਸਦਾ ਵੀ ਇਹ ਜਾਵਿਆਂ ਚੋਂ ਆ। ਇਹਨਾਂ ਦੇ ਵਿੱਚ ਚਿੱਟਾ ਪਰ ਆ ਬਾਈ, ਤੁਹਾਨੂੰ ਨਹੀਂ ਦੱਸਣਾ ਵੀਡੀਓ 'ਚ। ਚਿੱਟੇ ਪਰ ਤੋਂ ਪਤਾ ਲੱਗਿਆ ਵੀ ਇਹ ਸਾਨੂੰ ਪਹਿਲਾਂ ਹੀ ਪਤਾ ਸਾਨੂੰ, ਪਰ ਊਂ ਵੀ ਤੁਹਾਨੂੰ ਐਂ ਦੱਸੂ ਵੀ ਹਨਾ ਵੀ ਆਹ ਰੰਗ ਇੱਥੋਂ ਐਂ ਨਿਕਲਦਾ ਹੁੰਦਾ। ਬਾਈ ਕੋਈ ਗੱਲ ਨੀ, ਇਹਨਾਂ ਚੀਜ਼ਾਂ ਤੇ ਵੀ ਆਪਾਂ ਬਣਾਵਾਂਗੇ ਵੀਡੀਓ। ਤੇ ਬਾਕੀ ਤੁਹਾਨੂੰ ਹੋਰ ਵੀ ਮੁਰਗੇ ਦਿਖਾਉਂਦੇ ਰਹਾਂਗੇ, ਕੱਲ ਨੂੰ ਵੀ ਪਾਵਾਂਗੇ ਵੀ ਵਲੌਗ ਹੁਣ ਰੈਗੂਲਰਲੀ ਆਇਆ ਕਰਨਗੇ। ਤੇ ਬਾਕੀ ਬਈ ਕਰੋ ਚੈੱਕ, ਤੇ ਮਿਲਦੇ ਆ ਮਿੱਤਰੋ।